ਤੂੰ ਸਿਵਲ ਦੇ ਕੋਲੇ ਆ ਜਾ ਬਸ।
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ। ਅ ਸਾਡੇ ਕੇਸ ਦੇ ਵਿੱਚ ਜਿਹੜੇ ਲੋਕ ਫਰਾਰ ਨੇ, ਉਹ ਇੱਥੇ ਅ, ਸਿਵਲ ਹਸਪੀਟਲ ਦੇ ਕੋਲ ਨੇ ਤੇ ਅਸੀਂ ਉਹਨਾਂ ਨੂੰ ਫੜਾਉਣ ਲਈ ਪੀਸੀਆਰ ਨੂੰ ਕਾਲ ਕੀਤੀ ਸੀਗੀ। ਪੀਸੀਆਰ ਟਾਈਮ ਤੇ ਪਹੁੰਚ ਗਈ ਆ, ਥਾਣੇ ਵੀ ਕੀਤੀ ਸੀਗੀ ਤੇ ਬਟ ਮੀਨਵਾਈਲ ਇਹਨਾਂ ਦੇ ਜਿਹੜੇ ਰੇਤੇ ਦੇ ਮੇਨ ਸਰਗਣੇ ਨੇ, ਜਿਹੜੇ ਇਹਨਾਂ ਦੇ ਉਹ ਨੇ, ਉਹ ਪਹੁੰਚ ਗਏ ਨੇ ਇਹਨਾਂ ਦੀ ਹੈਲਪ ਕਰਨ। ਸੋ it could be ਕਿ ਇੱਥੋਂ ਹੈ ਲਾਲ ਤੇ ਕਾਕੀ ਨੇ, ਉਹ ਇੱਥੇ ਪਹੁੰਚ ਗਏ ਨੇ, ਜਾਂ ਤਾਂ ਇਹਨਾਂ ਨੂੰ ਬਚਾਉਣ ਲਈ ਆਏ ਆ ਜਾਂ ਜਿਵੇਂ ਵੀ ਆ, ਜੋ ਵੀ ਚੀਜ਼ਾਂ ਨੇ। ਗੱਲ ਆ ਕਿ ਜਿਹੜੇ ਅਕਿਊਜ਼ ਨੇ ਇੱਥੇ ਨੇ ਤੇ ਮੈਂ ਇਸੇ ਕਰਕੇ ਲਾਈਵ ਆ ਰਹੀ ਹਾਂ। ਸੀਪੀ ਸਾਹਿਬ ਨੂੰ ਵੀ ਇਨਫੋਰਮ ਕਰਤਾ, ਇੱਕ ਸੌ ਬਾਰਾਂ ਦੇ ਉੱਤੇ ਮੈਂ ਕਾਲ ਕਰਕੇ ਇਹ ਕੀਤੀ ਆ, ਕਿਉਂਕਿ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਹੈਗੀ। ਚਾਰ ਮਹੀਨੇ ਹੋ ਗਏ ਆ, ਦੋ ਸਰਜਰੀ ਮੇਰੀਆਂ ਹੋ ਗਈਆਂ ਇਹਨਾਂ ਦੇ ਚੱਕਰ ਦੇ ਵਿੱਚ। ਸੋ ਇੰਨੀ ਇੰਜਰੀ ਤੋਂ ਬਾਅਦ ਵੀ ਜਦੋਂ ਇਹਨਾਂ ਲੋਕਾਂ ਨੂੰ ਸਪੋਰਟ ਕਰੀ ਜਾਊ ਪੁਲਿਸ ਤੇ ਸਾਰਾ ਕੁਝ। ਤੇ ਆ ਆ ਲੈ ਕੇ ਚੱਲਿਆ ਗੱਡੀ ਦੇ ਉੱਤੇ ਬਿਠਾ ਕੇ। ਆ ਵੇਖੋ, ਇਹ ਗੱਡੀਆਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਉੱਥੋਂ ਅੰਦਰੋਂ ਕੱਢ ਕੇ ਲੈ ਕੇ ਜਾ ਰਹੀ ਆ। ਸੋ ਆ ਇਹੋ ਜਿਹਾ ਧੱਕਾ ਆ। ਹੁਣ ਦੋ ਪੁਲਿਸ ਵਾਲੇ ਵੀ ਕੀ ਕਰਨਗੇ? ਤੇ ਆ ਖੁਦ ਇਹਨਾਂ ਨੂੰ ਪਨਾਹ ਦੇ ਰਹੇ ਨੇ ਹੁਣ ਇਹਨਾਂ ਨੇ। ਚਲੋ ਜੀ, ਗੱਡੀਆਂ ਅੰਦਰ ਵਾੜ ਲੀਆਂ, ਹੁਣ ਉਹਨਾਂ ਗੱਡੀਆਂ 'ਚ ਬਿਠਾ ਕੇ ਲੈ ਜਾਣਗੇ। ਸੋ this is situation. ਹਾਂਜੀ, ਮੈਂ ਬਿਲਕੁਲ ਠੀਕ ਆ ਹੁਣ, ਬਟ ਥਿੰਗ is ਕਿ ਲਾਅ ਐਂਡ ਆਰਡਰ ਦੇ ਹਾਲਾਤ ਦੇਖ ਲਓ, ਕਿ ਲਾਅ ਐਂਡ ਆਰਡਰ ਦੀ ਹਾਲਾਤ ਦੇਖ ਲਓ ਬਈ। ਪੀਸੀਆਰ ਆ ਗਈ, ਦੋ ਬੰਦੇ ਆਏ। ਥਾਣੇ ਫੋਨ ਕਰ ਰਹੀ ਹਾਂ ਕਿੰਨੀ ਦੇਰ ਤੋਂ, ਇੱਕ ਸੌ ਬਾਰਾਂ ਤੇ ਕਾਲ ਕੀਤੀ ਹੋਈ ਸੀ ਤੇ ਇਹ ਦੋ ਬੰਦੇ ਆ ਗਏ, ਬਾਕੀ ਥਾਣੇ ਕਾਲ ਕੀਤੀ, ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਤੇ ਇੰਨੀ ਦੇਰ ਦੇ ਵਿੱਚ ਇਹਨਾਂ ਦੇ ਬੰਦੇ ਆ ਗਏ ਆ ਰੇਤੇ ਵਾਲੇ, ਜਿਨ੍ਹਾਂ ਨੇ ਇਹਨਾਂ ਨੂੰ ਲੈ ਜਾਣਾ। ਰੇਤੇ ਵਾਲਿਆਂ ਨੇ ਆਪਣੀਆਂ ਗੱਡੀਆਂ ਭੇਜੀਆਂ ਨੇ, ਮੈਂ ਗੱਡੀਆਂ ਵੀਡੀਓ ਦੇ ਵਿੱਚ ਲਾਈਵ ਵੀ ਪਾਈਆਂ ਨੇ। ਹੁਣ ਸਾਰਾ ਕੁਝ ਲਾਈਵ ਚੱਲਦਾ, let's see ਕੀ ਬਣਦਾ ਆ। ਮੈਂ ਲਾਈਵ ਚਲਾਉਂਗੀ ਤਾਂ ਕਿ ਪਤਾ ਤਾਂ ਲੱਗੇ। ਤੇ ਬੰਦ ਕਰ ਲਿਆ ਦਰਵਾਜ਼ਾ। ਆ ਆਖੀ ਮੈਨੂੰ ਲੱਗਦਾ ਇਹ ਅੰਦਰੋਂ ਬਿਠਾ ਕੇ ਲੈ ਕੇ ਜਾਣਗੇ ਨਾ ਇਹਨਾਂ ਨੂੰ। ਆ ਜਗ੍ਹਾ ਆ ਗੱਡੀ ਖੜੀ ਹੈ ਇੱਕ ਅਕਿਊਜ਼ ਦੀ, ਮੇਰੀ ਵੀ ਫੋਟੋ ਖਿੱਚ ਕੇ ਲੈ ਕੇ ਗਿਆ ਉਹ ਇੱਥੋਂ ਖੜੀ ਦੀ। ਸਾਡੀ ਜਾਨ ਨੂੰ ਹਲੇ ਵੀ ਖਤਰਾ ਹੈਗਾ ਇਹਨਾਂ ਲੋਕਾਂ ਤੋਂ।
ਇੱਕ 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 ਅਕਿਊਜ਼ ਆਇਆ ਵੀ ਸੀਗਾ, ਸਰ ਨੇ ਬੁਲਾਇਆ ਤੇ ਅੱਗੋਂ ਕਹਿੰਦੇ ਕਿ ਇਹਨਾਂ ਦੀਆਂ ਇਹਨਾਂ ਦੇ ਉੱਤੇ ਵੀ ਪਰਚਾ ਹੈ, ਇਹਨਾਂ ਨੂੰ ਵੀ ਅਰੈਸਟ ਕਰੋ। ਤੇ ਸਾਡੀਆਂ ਜ਼ਮਾਨਤਾਂ ਹੋਈਆਂ ਹੋਈਆਂ ਨੇ, ਸਾਡੇ ਤੇ ਤੇਈ ਚੌਵੀ ਦਾ ਸੀਗਾ, ਸਾਡੀਆਂ ਜ਼ਮਾਨਤਾਂ ਹੋਈਆਂ ਹੋਈਆਂ ਨੇ, ਐਬਸੋਲੂਟ ਹੋਈ ਹੋਈ ਹੈ ਸਾਡੀ ਜ਼ਮਾਨਤ। ਅਸੀਂ ਇਹਨਾਂ ਨਾਲ ਕੋਈ ਬਹਿਸ ਨਹੀਂ ਕੀਤੀ, ਅਸੀਂ ਤਾਂ ਪਰੇ ਖੜੇ ਆ। ਵੀ are just here ਕਿ ਇਹਨਾਂ ਨੂੰ ਅਰੈਸਟ ਕਰਾਇਆ ਜਾ ਸਕੇ। ਤੇ ਨਾ ਪੁਲਿਸ ਨੇ ਹਲੇ ਤੱਕ ਇਹਨਾਂ ਨੂੰ ਪੀਓ ਕੀਤਾ ਆ। ਤੇ ਪਾਵਰ ਦੇਖੋ ਕਿ ਕੋਈ ਵੀ ਨਹੀਂ ਅਜੇ ਤੱਕ ਪਹੁੰਚ ਰਿਹਾ। ਮਿਨਿਸਟਰ ਸਾਹਿਬ ਨੇ ਵੀ ਸ਼ੋਰਿਟੀ ਦਿੱਤੀ ਸੀਗੀ, ਮ- ਕਿਉਂਕਿ ਉਹਨਾਂ ਨੂੰ ਮੈਂ ਮੁਲਾਕਾਤ ਹੋਈ ਸੀ ਹਰਦੀਪ ਮੁੰਡੀਆਂ ਜੀ ਨਾਲ। ਉਹ ਕਹਿੰਦੇ ਕਿ ਮੈਂ ਹੁਣ ਇਹਨਾਂ ਮੈਂ ਕਿਸੇ ਦਾ ਵੀ ਸਾਥ ਨਹੀਂ ਦੇ ਰਿਹਾ, ਜੋ ਹੈ ਫੇਰ ਉਹ ਹੋਊਗਾ। ਪਰ ਜੇ ਚਲੇ ਜਾਂਦੇ ਆ ਤਾਂ ਹੁਣ ਸ- ਮ, ਪਤਾ ਨਹੀਂ ਕਿਹਦਾ ਸਾਥ ਹੋਊਗਾ, ਕਿਹਦਾ ਨਹੀਂ ਸਾਥ ਹੋਊਗਾ। ਸੋ ਜਸਟ ਇਹੀ ਆ ਕਿ ਇੱਥੇ ਪੁਲਿਸ ਨੂੰ ਕੰਮ ਕਰਨਾ ਚਾਹੀਦਾ। ਲਾਈਵ ਦਿਖਾਉਣ ਦਾ ਵੀ ਪਰਪਸ ਇਹੀ ਹੈ ਕਿਉਂਕਿ ਸਾਡੇ ਕੋਲ ਤਾਂ ਆਹੀ ਹਥਿਆਰ ਆ, ਹੋਰ ਹਥਿਆਰ ਹੈ ਨਹੀਂਗਾ ਸਾਡੇ ਕੋਲ। ਸਾਡੇ ਕੋਲ ਤਾਂ ਸੋਸ਼ਲ ਮੀਡੀਆ ਹੀ ਆ ਜਿਹਦੇ ਥਰੂ ਅਸੀਂ ਦੱਸ ਸਕਦੇ। ਉਹ ਐਂਬੂਲੈਂਸ ਲੈ ਕੇ, ਐਂਬੂਲੈਂਸ 'ਚ ਤਾਂ ਨਹੀਂ ਭਰ ਕੇ ਲੈ ਕੇ ਚੱਲੇ? ਅੱਛਾ, ਉੱਥੇ ਸਿਵਲ ਹਸਪੀਟਲ ਆ, ਸਿਵਲ ਹਸਪੀਟਲ ਦੇ ਨਾਲ ਹੀ ਆ ਸਮਾਰਕ। ਅਸੀਂ ਇੱਥੇ ਧੁੱਪ 'ਚ ਖੜੇ ਆ। ਦੋ ਪੁਲਿਸ ਵਾਲੇ, ਉਹ ਕੀ ਕਹਿੰਦੇ ਆ, ਹੌਸ- ਉਹ ਵਾਲੇ ਥਾਣੇ ਵਾਲੇ, ਥਾਣੇ ਵਾਲੇ ਪਹੁੰਚੇ ਨਹੀਂ। ਸਰ ਬਹੁਤ ਮਿਹਨਤ ਨਾਲ ਇੱਥੇ ਖੜੇ ਨੇ, ਬਟ ਇਕੱਲੇ ਵੀ ਕੀ ਕਰਨਗੇ, ਉਹ ਬੰਦੇ ਹੀ ਬਹੁਤ ਨੇ। Let's see ਕੀ ਬਣਦਾ ਆ ਬਾਕੀ। I will keep updating you. Live ਰੱਖਾਂ ਜਾਂ ਬਾਅਦ ਚ ਲਾਵਾਂ? ਹੈ, ਬੰਦ ਕਰਦਾ।
ਫੋਨ ਲਾ ਕੇ।